ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਦੀਨਾਨਗਰ ਦੇ ਤਮਰਾਈ ਪੁਲ ਤੇ ਜੀ। ਸੋ ਧਮਰਾਈ ਪੁਲ ਸਮੋਚਕ ਜਿਹੜਾ ਪਿੰਡ ਵਾ ਜੀ, ਉਹਦੇ ਨਜ਼ਦੀਕ ਹੈ ਧਮਰਾਈ ਪੁਲ ਆ। ਸੋ ਇਹ ਜਦੋਂ ਪੁਲ ਦਾ ਨਿਰਮਾਣ ਕੀਤਾ ਗਿਆ ਤਾਂ ਬੜੀਆਂ ਆਸਾਂ ਸੀ ਜੀ ਇਲਾਕੇ ਦੇ ਲੋਕਾਂ ਨੂੰ, ਬਹੁਤ ਜ਼ਿਆਦਾ ਆਸਾਂ ਸੀ, ਕਿਉਂਕਿ ਪੁਰਾਣਾ ਪੁਲ ਜਿਹੜਾ ਨਾਲ ਵਾ, ਅੰਗਰੇਜ਼ਾਂ ਦੇ ਟਾਈਮ ਦਾ ਪੁਲ ਜਿਹੜਾ ਵਾ ਜੀ, ਆਹ ਮੈਂ ਦਿਖਾਉਂਦਾ ਤਸਵੀਰ ਤੁਹਾਡੇ ਨਾਲ। ਇਹ ਜਿਹੜਾ ਪੁਲ ਵਾ ਜੀ, ਇਹਦੇ ਤੋਂ ਲੋਕ ਲੰਘਦੇ ਸੀ ਔਰ ਬੜੇ ਵੱਡੇ ਪੱਧਰ ਤੇ, ਕਿਉਂਕਿ ਬਹੁਤ ਵੱਡਾ ਇਲਾਕਾ ਵਾ ਜੀ ਇਹ, ਔਰ ਬਹੁਤ ਜ਼ਿਆਦਾ ਇਸ ਇਲਾਕੇ ਦੇ ਜਿਹੜੇ ਪਿੰਡ ਨੇ। ਸੋ ਸਾਰੀ ਦੁਨੀਆ ਜਿਹੜੀ ਇੱਥੋਂ ਨਿਕਲਦੀ ਸੀ ਔਰ ਖਸਤਾ ਹੋ ਗਿਆ ਦਾ ਉਹ ਵੀ ਪੁਲ ਜੀ, ਹਾਲਤ ਉਹਦੇ ਬੜੇ ਮਾੜੇ ਸੀ। ਔਰ ਇਹਨਾਂ ਹਾਲਾਤਾਂ ਨੂੰ ਦੇਖਦੇ ਜਿਹੜਾ ਪ੍ਰਸ਼ਾਸਨ ਨੇ ਇਸ ਪੁਲ ਦਾ ਨਿਰਮਾਣ ਕਰਾਇਆ। ਔਰ ਤੁਸੀਂ ਯਕੀਨ ਮੰਨਿਓ ਵੀ ਇਹ ਪੁਲ ਜਿਹੜਾ ਵਾ ਜੀ 10 ਦਿਨ ਨਹੀਂ ਚੱਲਿਆ, 10 ਦਿਨਾਂ 'ਚ ਇਸ ਪੁਲ ਦੀ ਹਾਲਤ ਖਰਾਬ ਹੋ ਗਈ ਹੈ। ਸਾਰਾ ਪਿੱਛੋਂ ਮੇਰਾ ਜਿਹੜਾ ਤੁਹਾਨੂੰ ਦਿਖਾ ਰਿਹਾ ਤਸਵੀਰ, ਸਾਰਾ ਡੈਮੇਜ ਹੋ ਗਿਆ ਜੀ। ਸੋ ਅੱਜ ਦੇ ਹਾਲਾਤ ਕੀ ਨੇ ਜੀ, ਤਸਵੀਰਾਂ ਤੁਹਾਡੇ ਸਾਹਮਣੇ ਨੇ। ਸੋ ਲਗਾਤਾਰ ਜਿਹੜਾ ਵਾ ਜੀ ਇਸ ਪੁਲ ਨੂੰ ਲੈ ਕੇ ਜਿਹੜਾ ਵਾ ਲਗਾਤਾਰ ਜਿਹੜਾ ਵਾ ਸਾਡੇ ਦੀਨਾਨਗਰ ਸ਼ਹਿਰ ਦੀਆਂ ਕੁਝ ਸੰਸਥਾਵਾਂ ਜਿਹੜੀਆਂ ਜੀ, ਉਹਨਾਂ ਵੱਲੋਂ ਸੰਘਰਸ਼ ਜਿਹੜਾ ਵਾ ਕੀਤਾ ਜਾ ਰਿਹਾ ਵਾ। ਔਰ ਇਹ ਨਹੀਂ ਤੁਸੀਂ ਯਕੀਨ ਮੰਨਿਓ ਵੀ ਰੈਗੂਲਰ ਸੰਘਰਸ਼ ਕਰ ਰਹੇ ਨੇ ਉਹ, ਔਰ ਪ੍ਰਸ਼ਾਸਨ ਤੱਕ ਆਵਾਜ਼ ਪਹੁੰਚਾ ਰਹੇ ਨੇ ਵੀ ਇਸ ਪੁਲ ਦਾ ਜਿਹੜਾ ਵਾ ਜੀ ਇਹਦਾ ਨਿਰਮਾਣ ਜਿਹੜਾ ਕੀਤਾ ਜਾਵੇ ਜਾਂ ਇਹਦੀ ਰਿਪੇਅਰ ਜਾਂ ਜੋ ਵੀ ਹੋ ਸਕਦਾ ਇਹਦਾ ਜੀ ਹੱਲ ਕੀਤਾ ਜਾਵੇ, ਕਿਉਂਕਿ ਇਹ ਮਸਲਾ ਬੜਾ ਵੱਡਾ ਵਾ ਜੀ। ਆਵਾਜਾਈ ਬਹੁਤ ਜ਼ਿਆਦਾ ਵਾ ਇਸ ਰੋਡ ਤੋਂ ਆ, ਕਿਉਂਕਿ ਇਹ ਜਿਹੜਾ ਜੀ ਤੁਸੀਂ ਯਕੀਨ ਮੰਨਿਓ ਹਿਮਾਚਲ ਨੂੰ ਵੀ ਇਹ ਰੋਡ ਜਿਹੜਾ ਲੱਗਦਾ ਜਾ ਕੇ ਜੀ, ਹਾਈਵੇ ਬਣਿਆ ਵਾ ਮੇਨ ਹਾਈਵੇ, ਔਰ ਇਹ ਹਿਮਾਚਲ ਨੂੰ ਰੋਡ ਲੱਗਦਾ ਵਾ ਔਰ ਬੜੇ ਵੱਡੇ ਪੱਧਰ ਤੇ ਲੋਕ ਇੱਥੋਂ ਨਿਕਲਦੇ ਨੇ ਜੀ। ਸੋ ਬੜੀਆਂ ਵੱਡੀਆਂ ਦਿੱਕਤਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈਂਦਾ ਵਾ। ਸੋ ਅੱਜ ਲੋਕ ਜਿਹੜੇ ਆ ਜੀ, ਉਹ ਪੁਰਾਣੇ ਅੰਗਰੇਜ਼ਾਂ ਦੇ ਜਿਹੜੇ ਟਾਈਮ ਤੇ ਬਣੇ ਦਾ ਪੁਲ ਹੈ ਜੀ, ਉੱਥੋਂ ਲੰਘ ਰਹੇ ਨੇ, ਉੱਥੋਂ ਲੰਘ ਕੇ ਆਪਣਾ ਗੁਜ਼ਾਰਾ ਕਰ ਰਹੇ ਨੇ। ਸੋ ਸ਼ਿਵਮ ਠਾਕੁਰ ਜੀ ਸਾਡੇ ਨਾਲ ਨੇ, ਕਿਉਂਕਿ ਇਹਨਾਂ ਵੱਲੋਂ ਲਗਾਤਾਰ ਸੰਘਰਸ਼ ਕੀਤਾ ਗਿਆ ਜੀ, ਔਰ ਗੱਲਬਾਤ ਕਰ ਲੈਣੇ ਆ ਵੀ ਇਹਨਾਂ ਦੇ ਸੰਘਰਸ਼ ਨੂੰ ਬੂਰ ਪਿਆ ਕਿ ਨਹੀਂ ਪਿਆ ਜੀ। ਸ਼ਿਵਮ ਜੀ, ਤੁਹਾਡੇ ਵੱਲੋਂ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ ਵਾ ਔਰ ਹਾਲਾਤ ਵੀ ਅਸੀਂ ਦੇਖੀਏ ਤਾਂ ਪੁਲ ਦੇ ਹਾਲਾਤ ਤਾਂ ਜਿਉਂ ਦੇ ਤਿਉਂ ਹੀ ਆ ਜੀ, ਕੋਈ ਫਰਕ ਨਹੀਂ ਪਿਆ ਇੱਥੇ। ਕਿਸ ਤਰੀਕੇ ਨਾਲ ਤੁਸੀਂ ਦੇਖਦੇ ਹੋ ਭਾਜੀ ਸਾਰਾ?
ਸਭ ਤੋਂ ਪਹਿਲੇ ਰਾਮ ਰਾਮ ਸਾਡੇ ਤੁਹਾਡੇ ਸਾਰੇ ਦਰਸ਼ਕਾਂ ਨੂੰ ਜੀ। ਦੂਸਰਾ, ਸਾਡੀ ਇੱਕ ਟੀਮ ਜਿਹੜੀ ਆ ਹਮੇਸ਼ਾ ਦੀਨਾਨਗਰ ਦੇ ਵਿੱਚ ਕੰਮ ਕਰ ਰਹੀ ਆ, ਸਮਾਜ ਸੇਵਾ ਦਾ ਕੰਮ ਕਰ ਰਹੀ ਆ। ਆਪਾਂ ਕਿਤੇ ਵੀ ਲੋੜ ਪੈਂਦੀ ਹੈ ਸਮਾਜ ਸੇਵਾ ਤੇ, ਸਾਡੀ ਟੀਮ ਸਭ ਤੋਂ ਪਹਿਲ ਦੇ ਆਧਾਰ ਤੇ ਦੀਨਾਨਗਰ ਦੇ ਵਿੱਚ ਜਿਹੜੀ ਆ ਉਹ ਕੰਮ ਕਰਦੀ ਆ ਔਰ ਬਿਨਾਂ ਕਿਸੇ ਪ੍ਰੈਸ਼ਰ ਤੇ ਕੰਮ ਕਰਦੀ। ਦੇਖੋ, ਇਹ ਪੁਲ 2 ਮਹੀਨੇ ਚੱਲਿਆ ਸੀਗਾ। ਇਹ ਜਿਹੜਾ ਪੂਰਾ ਰੋਡ ਦਾ ਟੈਂਡਰ ਜਿਹੜਾ ਹੋਇਆ ਸੀਗਾ, ਦੀਨਾਨਗਰ ਤੋਂ ਮੀਰਥਲ ਦਾ ਜਿਹੜਾ ਰੋਡ ਆ, ਇਹਦਾ ਵੱਡੇ ਪੱਧਰ ਦੇ ਉੱਤੇ ਟੈਂਡਰ ਪਾਸ ਹੋਇਆ ਸੀਗਾ। ਲੇਕਿਨ ਬੜੇ ਅਫਸੋਸ ਦੀ ਗੱਲ ਹੈ ਕਿ ਜਾਂ ਕਹਿ ਲਓ ਕਿ ਬੜਾ ਘਟੀਆ ਠੇਕੇਦਾਰ ਜਿਹੜਾ ਇਸ ਰੋਡ ਨੂੰ ਮਿਲਿਆ, ਕਿ ਇਹਦੀ ਬਦਨਸੀਬੀ ਇਹ ਵਾ ਕਿ ਐਡਾ ਵਧੀਆ ਪੁਲ ਜਿਹੜਾ ਵਾ ਉਹ ਬਣਿਆ, ਲੇਕਿਨ ਇੱਥੇ ਜਿਹੜਾ ਵਾ ਆਵਾਜਾਈ ਜਿਹੜੀ ਆ ਬਿਲਕੁਲ ਠੱਪ ਪਈ ਹੈ। ਔਰ ਇਹ 2 ਮਹੀਨੇ ਇਹ ਪੁਲ ਚੱਲਿਆ ਔਰ ਅੱਜ ਸਾਲ ਹੋ ਚੱਲਿਆ, 9 ਮਹੀਨੇ ਜਿਹੜਾ ਇਹ ਪੁਲ ਨੂੰ ਬੰਦ ਪਏ। ਇਹਦੇ ਪਿੱਛੇ ਕਾਰਨ ਕੀ ਹੈ? ਉਹ ਜਦੋਂ ਆਪਾਂ ਪੁੱਛਣ ਦੀ ਕੋਸ਼ਿਸ਼ ਕੀਤੀ, ਜਦੋਂ ਆਪਾਂ ਹਫਤਾ ਪਹਿਲੇ ਜਿਹੜਾ ਆਪਾਂ ਇੱਕ ਕਾਲ ਦਿੱਤੀ ਸੀਗੀ ਕਿ ਹਫਤੇ ਦੇ ਵਿੱਚ ਅਗਰ ਇਹ ਚੀਜ਼ਾਂ ਦੇ ਉੱਤੇ ਰਿਪੇਅਰ ਨਾ ਹੋਈ ਜਾਂ ਇਹ ਰੋਡ ਨਾ ਚੱਲਿਆ ਤੇ ਆਪਾਂ ਧਰਨੇ ਦੇ ਉੱਤੇ ਬੈਠਾਂਗੇ। ਔਰ ਵੇਖੋ, ਅੱਜ ਆਪਾਂ ਸਾਰੇ ਹੀ ਟੀਮ ਨੇ ਇੱਕ ਐਫਰਟ ਕੀਤਾ ਔਰ ਆਪਾਂ ਪੂਰਾ ਛੋਟਾ ਰੋਡ ਜਿਹੜਾ ਉਹ ਬੰਦ ਕੀਤਾ। ਉਹਦਾ ਕਾਰਨ ਇਹ ਵਾ ਕਿ ਉਹ ਰੋਡ ਦੇ ਹਾਲਾਤ ਤੁਸੀਂ ਦੇਖੇ ਹੋਣਗੇ, ਮੈਂ ਕਹਿੰਦਾ ਕਿ ਤੁਸੀਂ ਕੈਮਰਾ ਜ਼ਰੂਰ ਉਸ ਰੋਡ ਦੇ ਉੱਤੇ ਮਾਰੋ।
ਕੈਮਰਾਮੈਨ ਕਹੋ ਤਸਵੀਰਾਂ ਨਾਲ ਨਾਲ ਸਾਂਝੀਆਂ ਕਰੋ ਜੀ।
ਕਿ ਉਸ ਰੋਡ ਦੇ ਇੰਨੇ ਕੁ ਮਾੜੇ ਹਾਲਾਤ ਨੇ ਕਿ ਉਹਦੇ ਦੇ ਉੱਤੋਂ ਸਕੂਲ ਦੀਆਂ ਬੱਸਾਂ, ਬੱਚਿਆਂ ਦੀ ਸਕੂਲ ਕਾਲਜਾਂ ਦੀ ਬੱਚਿਆਂ ਬੱਸਾਂ ਜਿਹੜੀਆਂ ਉਸ ਰੋਡ ਦੇ ਉੱਤੇ ਕ੍ਰਾਸ ਹੋ ਰਹੀਆਂ। ਔਰ ਤੁਸੀਂ ਦੇਖੋਗੇ ਸਵੇਰ ਤੋਂ ਸ਼ਾਮ ਤੱਕ ਹੈਵੀ ਟਿੱਪਰ, ਜਿਹਦਾ ਲੋਡ ਇੰਨਾ ਕੁ ਟਨ ਦਾ ਲੋਡ ਜਿਹੜਾ ਆ ਟਿੱਪਰਾਂ ਦੇ ਉੱਤੇ, ਉਹ ਰੋਡ ਦੇ ਉੱਤੋਂ ਕ੍ਰਾਸ ਕਰਨ ਡਿਆ। ਔਰ ਉਹਦੇ ਹਾਲਾਤ ਹੈਗੇ ਨੇ ਇੰਨੇ ਚੀਜ਼ ਦੇ ਜਿਹੜੇ ਮਤਲਬ
ਜੀ, ਇਹ ਮੇਰੇ ਹਿਸਾਬ ਨਾਲ 100 ਸਾਲ ਤੋਂ ਉੱਪਰ ਹੋ ਗਿਆ ਨਾ ਇਹ ਪੁਲ ਨੂੰ।
ਬਿਲਕੁਲ ਬਿਲਕੁਲ, ਇਹ ਸਭ ਤੋਂ ਸਦੀਆਂ ਪੁਰਾਣਾ ਪੁਲ ਜਿਹੜਾ ਵਾ ਇਹ ਚੱਲਦਾ ਆ ਰਿਹਾ। ਤੁਸੀਂ ਪਾਣੀ ਦਾ ਵਹਾਅ ਦੇਖੋ, ਆਪਾਂ ਕਿੰਨੀ ਦੇਰ ਤੱਕ ਇੱਥੇ ਉਡੀਕ ਕਰ ਰਹੇ ਹਾਂ ਕਿ ਜੇ ਤੱਕ ਕਿਸੇ ਦਾ ਨੁਕਸਾਨ ਹੋਏਗਾ, ਫੇਰ ਆ ਕੇ ਆਪਾਂ ਇਸ ਚੀਜ਼ ਦੀ ਸਾਰ ਲਵਾਂਗੇ। ਔਰ ਅੱਜ ਆਪਾਂ ਇਸ ਪੁਲ ਨੂੰ ਪੂਰਾ ਜਾਮ ਕੀਤਾ ਔਰ ਇਸ ਪੁਲ ਨੂੰ ਜਿਹੜਾ ਬੰਦ ਕਰਕੇ ਆਪਾਂ ਪ੍ਰਸ਼ਾਸਨ ਨੂੰ ਇੱਕ ਮੈਸੇਜ ਦਿੱਤਾ ਕਿ ਸਾਨੂੰ ਜਲਦ ਤੋਂ ਜਲਦ ਇਹਦੀ ਰਿਪੇਅਰ ਔਰ ਇੱਥੇ ਹੈਵੀ ਟਿੱਪਰ ਜਿਹੜੇ ਉਹ ਬੰਦ ਹੋਣੇ ਚਾਹੀਦੇ ਆ। ਅੱਜ ਐਸਡੀਓ ਸਾਹਿਬ ਸਾਡੇ ਕੋਲ ਪਹੁੰਚੇ ਸੀਗੇ। ਐਸਡੀਓ ਸਾਹਿਬ ਨੇ ਆ ਕੇ, ਆਪਾਂ ਸਵੇਰੇ ਧਰਨਾ ਲਾਇਆ ਸੀਗਾ 11 ਵਜੇ, 11 ਵਜੇ ਤੋਂ ਬਾਅਦ 3:30 ਵਜੇ ਤੱਕ ਸਾਡਾ ਧਰਨਾ ਜਿਹੜਾ ਚੱਲਿਆ ਤੇ ਹੁਣ ਐਸਡੀਓ ਸਾਹਿਬ ਜਿਹੜੇ ਸਾਡੇ ਨਾਲ ਇੱਥੇ ਪਹੁੰਚੇ ਸੀਗੇ ਔਰ ਉਹਨਾਂ ਦੇ ਨਾਲ ਠੇਕੇਦਾਰ ਸੀਗੇ ਔਰ ਐਸਡੀਐਮ ਸਾਹਿਬ ਨੇ ਸ਼ਾਇਦ ਉਹਨਾਂ ਨਾਲ ਗੱਲਬਾਤ ਕੀਤੀ ਔਰ ਪਰਮਿਸ਼ਨ ਦਿੱਤੀ ਔਰ ਉਹਨਾਂ ਨੇ ਕੱਲ੍ਹ ਦਾ 12 ਵਜੇ ਦਾ ਟਾਈਮ ਲਿਆ ਕਿ ਆਪਾਂ ਇੱਥੋਂ ਦੀ ਜਿਹੜਾ ਐਂਗਲ ਲਾ ਕੇ ਇਸ ਰੋਡ ਤੇ ਆਪਾਂ ਟਿੱਪਰ ਬੰਦ ਕਰਾਂਗੇ, ਨਾਲੇ ਇਹਦੇ ਤੇ ਜਿਹੜਾ ਕੰਕਰੀਟ ਪਾ ਕੇ ਆਪਾਂ ਇਹ ਰੋਡ ਜਿਹੜਾ ਵਾ, ਜਿਹੜਾ ਪੁਲ ਹੈ, ਇਹਨੂੰ ਆਪਾਂ ਚੱਲਦਾ ਜਿਹੜਾ ਕੱਲ੍ਹ ਜਿਹੜਾ ਆਪਾਂ 12 ਵਜੇ ਤੁਹਾਡੇ ਹਵਾਲੇ ਕਰ ਦਾਂਗੇ।
ਮਤਲਬ ਸੁਚਾਰੂ ਤਰੀਕੇ ਨਾਲ ਚਲਾਇਆ ਜਾਏਗਾ ਇਹਨੂੰ?
ਬਿਲਕੁਲ ਚਲਾਇਆ ਜਾਏਗਾ। ਔਰ ਵੱਡੇ ਟਿੱਪਰ ਦਾ ਜਿਹੜਾ ਖਤਰਾ ਸੀਗਾ, ਉਹ ਜਿਹੜਾ ਟਲਦਾ ਜਿਹੜਾ ਇਹ ਰੋਡ ਦੇ ਉੱਤੇ ਪਤਾ ਲੱਗੇਗਾ। ਔਰ ਆਪਾਂ ਇੱਕ ਚੀਜ਼ ਇਹ ਵੀ ਕਹੀ ਸੀਗੀ ਐਸਡੀਓ ਸਾਹਿਬ ਨੂੰ ਕਿ ਮੈਂ ਕਿਹਾ, ਐਸਡੀਓ ਸਾਹਿਬ, ਸਾਨੂੰ ਆਸ਼ਵਾਸਨ ਨਹੀਂ ਚਾਹੀਦਾ, ਸਾਨੂੰ ਕੰਮ ਚਾਹੀਦਾ। ਜੇ ਕੱਲ੍ਹ ਸਾਨੂੰ ਕੰਮ ਨਹੀਂ ਮਿਲਿਆ, ਫਿਰ ਆਪਾਂ ਪੱਕੇ ਤੌਰ ਤੇ ਆਪਣੀ ਕਮੇਟੀਆਂ ਬਣਾ ਕੇ ਆਪਣੀ ਟੀਮ ਦੀ ਪੱਕੇ ਤੌਰ ਤੇ ਇਹ ਪੁਲ ਦੇ ਉੱਤੇ ਬੈਠਾਂਗੇ। ਫਿਰ ਆਪਾਂ ਕਿਸੇ ਵੀ ਅਫਸਰ ਦਾ ਜਾਂ ਕਿਸੇ ਵੀ ਪ੍ਰਸ਼ਾਸਨ ਦਾ ਰੋਡ ਦੇ ਆਪਾਂ ਕਹਿਣਾ ਨਹੀਂ ਮੰਨਾਂਗੇ ਔਰ ਨਾ ਹੀ ਉਹਨਾਂ ਦੀ ਗੱਲਾਂ ਦੇ ਵਿੱਚ ਆਵਾਂਗੇ, ਕਿਉਂਕਿ ਇਹ ਹਲਕੇ ਸਾਡੇ ਦੀ ਗੱਲ ਹੈ ਔਰ ਸਾਡੇ ਜਿਹੜੇ ਇੱਧਰ ਦੇ ਜਿੰਨੇ ਪਿੰਡ ਲੱਗਦੇ ਆ, ਉਹਨਾਂ ਦੇ ਸਾਰਿਆਂ ਦੀ ਆਪਾਂ ਉਹਨਾਂ ਦੇ ਹੱਕ ਦੇ ਲਈ ਇੱਥੇ ਲੜ ਰਹੇ ਹਾਂ ਔਰ ਉਹਦੇ ਲਈ ਸਾਨੂੰ ਕੋਈ ਸਾਡੇ ਤੇ ਕਾਰਵਾਈ ਵੀ ਕਰਵਾਉਣੀ ਪੈ ਗਈ ਤੇ ਆਪਾਂ ਉਹ ਵੀ ਕਰਾਉਣ ਦੇ ਵਿੱਚ ਪਿੱਛੇ ਨਹੀਂ ਹਟਾਂਗੇ।
ਸ਼ਿਵਮ ਜੀ, ਇੱਕ ਚੀਜ਼ ਤਾਂ ਮੈਨੂੰ ਦੇਖਣ ਨੂੰ ਮਿਲ ਰਹੀ ਹੈ ਵੀ 100 ਸਾਲ ਪੁਰਾਣਾ ਜਿਹੜਾ ਪੁਲ ਹੈ ਜੀ, ਉਹ ਅੱਜ ਵੀ ਕਾਇਮ ਆ, ਅੱਜ ਵੀ ਚੱਲ ਰਿਹਾ, ਲੋਕ ਵਰਤ ਰਹੇ ਨੇ, ਔਰ ਜਿਹੜਾ ਅੱਜ ਬਣਿਆ ਪੁਲ ਭਾਜੀ, ਉਹ ਜ਼ੀਰੋ ਹੋ ਗਿਆ ਜੀ। ਇਹਦਾ ਮਤਲਬ ਕਿਤੇ ਨਾ ਕਿਤੇ ਇਮਾਨਦਾਰੀ ਔਰ ਬੇਈਮਾਨੀ ਲੱਭਦੀ ਹੈ ਕਿਤੇ ਨਾ ਕਿਤੇ ਭਾਜੀ।
ਬਿਲਕੁਲ ਭਾਜੀ, ਸਾਫ਼ ਦਿਖ ਰਿਹਾ। ਦੇਖੋ, ਐਡਾ ਪੈਸਾ ਇਹ ਰੋਡ ਦੇ ਉੱਤੇ ਲੱਗਾ ਔਰ ਇਸ ਕਰੋੜਾਂ ਰੁਪਇਆ ਲੱਗਿਆ ਔਰ ਇਹ ਠੇਕੇਦਾਰ ਦਾ ਪਤਾ ਹੀ ਲੱਗਣਾ ਚਾਹੀਦਾ ਸਰਕਾਰ ਨੂੰ ਔਰ ਇਹ ਚੀਜ਼ ਸਾਰੇ ਜੱਗ ਜ਼ਾਹਿਰ ਹੋਣੀ ਚਾਹੀਦੀ ਹੈ।
ਕਰੋੜਾਂ ਰੁਪਈਆ ਲੱਗ ਗਿਆ ਭਾਜੀ।
ਅਸੀਂ ਡੀਸੀ ਸਾਹਿਬ ਦੇ ਅੱਗੇ ਮੰਗ ਵੀ ਇਹੀ ਰੱਖੀ ਸੀਗੀ ਕਿ ਇਸ ਰੋਡ ਦਾ ਜਿਹੜਾ ਟੈਂਡਰ ਹੋਇਆ, ਉਹ ਠੇਕੇਦਾਰ ਨੂੰ ਪੁੱਛਣਾ ਚਾਹੀਦਾ ਕਿਸ ਚੀਜ਼ ਦਾ ਮਟੀਰੀਅਲ ਹੈ। ਔਰ ਇੱਕ ਚੀਜ਼ ਦੇਖੋ, ਉਦਘਾਟਨ ਤੇ ਸਾਰੇ ਕਰਦੇ ਨੇ ਇਸ ਰੋਡ ਦਾ, ਇਸ ਪੁਲ ਦਾ ਵੀ ਉਦਘਾਟਨ ਹੋ ਚੁੱਕਿਆ, ਲੇਕਿਨ ਉਦਘਾਟਨ ਹੋਣ ਤੋਂ ਪਹਿਲੇ ਅਧਿਕਾਰੀਆਂ ਨੂੰ ਚਾਹੀਦਾ ਅਸੀਂ ਆਪ ਤੌਰ ਤੇ ਚੈੱਕ ਕਰੀਏ ਆ ਕੇ ਕਿ ਜਿਹੜਾ ਆਪਾਂ ਇਹ ਰੋਡ ਬਣਾਇਆ, ਕਿ ਇਹ ਰੋਡ ਦੇ ਵਿੱਚ ਮਟੀਰੀਅਲ ਸਹੀ ਪਿਆ, ਇਹ ਚੱਲਣ ਦੇ ਲਾਇਕ ਹੈਗਾ ਕਿ ਜਾਂ ਨਹੀਂ ਹੈਗਾ, ਫੇਰ ਜਾ ਕੇ ਇਸ ਰੋਡ ਨੂੰ ਚੱਲਣਾ ਚਾਹੀਦਾ। ਆਪਾਂ ਸਿੱਧੇ ਤੌਰ ਤੇ ਆਪਾਂ ਉਦਘਾਟਨ ਕਰ ਦਿੰਦੇ ਆ, ਹੈਵੀ ਹੈਵੀ ਟਿੱਪਰ ਜਿਹੜੇ ਆ ਇਹਦੇ ਉੱਤੋਂ ਲੰਘਾਉਣ ਦੀ ਕੋਸ਼ਿਸ਼ ਕੀਤੀ ਆ, ਵਹੀਕਲ ਚਲੇ ਆ, ਉਹਦੇ ਕਰਕੇ ਜਿਹੜਾ ਪੁਲ ਅੱਜ ਦੇਖੋ ਤੁਹਾਡੇ ਹਾਲਾਤ ਹੈ ਬਹਿ ਗਿਆ।
ਸ਼ਿਵਮ ਜੀ, ਚੈੱਕ ਕਿੱਦਾਂ ਹੋ ਜਾਂਦਾ ਜੀ? ਮੈਨੂੰ ਸੁਣਨ 'ਚ ਵੀ ਹੈ ਵੀ ਜੇਬਾਂ ਗਰਮ ਹੋ ਗਈਆਂ ਤੇ ਚੈੱਕ ਹੀ ਨਹੀਂ ਕਿਸੇ ਨੇ ਕੀਤਾ।
ਬਿਲਕੁਲ, ਮੈਂ ਤੇ ਇਹ ਵੀ ਕਿ ਮੈਂ ਸਾਰੇ ਸ਼ਰੇਆਮ ਕਿਹਾ ਕਿ ਜਿਹੜੇ ਅਧਿਕਾਰੀ, ਜਿਹੜੇ ਮਤਲਬ ਠੇਕੇਦਾਰ ਦੇ ਨਾਲ ਅਧਿਕਾਰੀ ਜਿਹੜੇ ਰਲੇ ਨੇ, ਜਿਹੜੇ ਅਧਿਕਾਰੀਆਂ ਨੇ ਇਹ ਠੇਕੇਦਾਰ ਕੋਲ ਪੈਸਾ ਲੈ ਕੇ ਰਲੀ ਭੁਗਤ ਨਾਲ ਇਹ ਰੋਡ ਨੂੰ ਬਣਾਇਆ, ਉਹ ਵੀ ਠੇਕੇਦਾਰ ਜਿਹੜੇ ਕਿਤੇ ਨਾ ਕਿਤੇ ਸਲਾਖਾਂ ਦੇ ਪਿੱਛੇ ਹੋਣਾ ਚਾਹੀਦਾ। ਸਰਕਾਰ ਦੇ ਕੋਲ ਪੈਸਾ ਜਿਹੜਾ ਜਾਂਦਾ, ਉਹ ਸਾਰੇ ਲੋਕਾਂ ਦਾ ਟੈਕਸ ਦੇ ਨਾਲ ਪੈਸਾ ਇਕੱਠਾ ਹੋ ਕੇ ਸਰਕਾਰ ਕੋਲ ਜਾਂਦਾ ਔਰ ਸਰਕਾਰ ਕੋਲ ਵੱਡੇ ਪੱਧਰ ਦੇ ਉੱਤੇ ਜਿਹੜਾ ਪੈਸਾ ਕਦੇ ਪੁਲਾਂ ਦਾ, ਸੜਕਾਂ ਦਾ ਜਾਂ ਹੋਰ ਚੀਜ਼ਾਂ ਦਾ ਸਰਕਾਰ ਜਿਹੜਾ ਪੈਸਾ ਖਜ਼ਾਨੇ ਦੇ ਵਿੱਚੋਂ ਦਿੰਦੀ ਹੈ, ਉਹ ਲੋਕਾਂ ਦਾ ਖੂਨ ਪਸੀਨੇ ਦਾ ਪੈਸਾ ਹੁੰਦਾ। ਤੇ ਜੇ ਉਹ ਪੈਸਾ ਜਿਹੜਾ ਅੱਗੇ ਸਰਕਾਰਾਂ ਦਿੰਦੀਆਂ ਠੇਕੇਦਾਰਾਂ ਨੂੰ, ਤੇ ਠੇਕੇਦਾਰ ਜਿਹਦੇ ਨਾਲ ਰਲੀ ਭੁਗਤ ਨਾਲ ਜਿਹੜਾ ਘਟੀਆ ਕਿਸਮ ਦਾ ਕੰਮ ਕਰਦੇ ਨੇ, ਤੇ ਇਹ ਠੇਕੇਦਾਰ ਦੇ ਨਾਲ ਅਧਿਕਾਰੀ ਜਿਹੜੇ ਉਹ ਬਖਸ਼ੇ ਨਹੀਂ ਜਾਣੇ ਚਾਹੀਦੇ। ਮੈਂ ਭਗਵੰਤ ਮਾਨ ਸਰਕਾਰ ਦੇ ਅੱਗੇ ਅਪੀਲ ਵੀ ਕੀਤੀ ਹੈ ਕਿ ਜਿਹੜੇ ਠੇਕੇਦਾਰ ਹੈ ਔਰ ਜਿਹੜੇ ਪ੍ਰਸ਼ਾਸਨ ਦੇ ਨਾਲ ਜਿਹੜੇ ਅਧਿਕਾਰੀ ਜਿਹੜੇ ਰਲੇ ਹੋਏ ਨੇ, ਉਹਨਾਂ ਦੀ ਵੀ ਕਾਰਵਾਈ ਬਰਾਬਰ ਦੀ ਜਿਹੜੀ ਹੋਣੀ ਚਾਹੀਦੀ ਹੈ।
ਕਿਉਂਕਿ ਦੋਸ਼ੀ ਠੇਕੇਦਾਰ ਨਹੀਂ ਇਕੱਲਾ ਹੈਗਾ ਭਾਜੀ, ਦੋਸ਼ੀ ਅਧਿਕਾਰੀ ਵੀ ਨੇ।
ਵੇਖੋ, ਕੈਸੇ ਅਧਿਕਾਰੀ ਨੇ ਕਿ ਏਸੀਆਂ ਦੇ ਕਮਰਿਆਂ 'ਚ ਬਹਿ ਕੇ, ਏਸੀਆਂ ਦੇ ਕਮਰਿਆਂ 'ਤੇ ਬਹਿ ਕੇ ਸਰਕਾਰ ਕੋਲ ਫ੍ਰੀ ਦੀਆਂ ਤਨਖਾਹਾਂ ਲੈ ਰਹੇ ਨੇ। ਉਸ ਪੁਲ ਦੇ ਥੱਲੇ, ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਉਸ ਪੁਲ ਦੇ ਥੱਲੇ ਇੱਕ ਗਾਊਂ ਦਾ ਸ਼ਵ ਪਿਆ ਹੋਇਆ ਸੀਗਾ ਔਰ ਉਹ ਹਫ਼ਤਾ ਇੱਕ ਗਾਊਂ ਦਾ ਸ਼ਵ ਜਿਹੜਾ ਉਹ ਪੁਲ ਦੇ ਥੱਲੇ ਪਿਆ ਰਿਹਾ। ਜਦੋਂ ਸਾਡੀ ਟੀਮ ਨੂੰ ਪਤਾ ਲੱਗਾ, ਆਪਾਂ ਟੀਮ ਉਸੇ ਵੇਲੇ ਉੱਥੇ ਪਹੁੰਚੀ ਔਰ ਆਪਾਂ ਉਸੇ ਵੇਲੇ ਨਹਿਰ ਮਹਿਕਮੇ ਦੇ ਵਿਭਾਗ ਨੂੰ ਕਿਹਾ ਕਿ ਏਸੀਆਂ ਦੇ ਕਮਰੇ ਤੋਂ ਬਾਹਰ ਨਿਕਲ ਕੇ ਉਹ ਜਿਹੜਾ ਸ਼ਵ ਜਿਹੜਾ ਉਹ ਬਾਇੱਜ਼ਤ ਜਿਹੜਾ ਉੱਥੋਂ ਬਾਹਰ ਕੱਢਿਆ ਜਾਏ ਤੇ ਉਹਨੂੰ ਜਿਹੜਾ ਫਿਰ ਜੇ ਨਹੀਂ ਕੱਢਿਆ ਗਿਆ ਤੇ ਆਪਾਂ ਫਿਰ ਜਿਹੜੇ ਤੁਹਾਨੂੰ ਜਿਹੜੇ ਸਰਕਾਰੀ ਤਨਖਾਹਾਂ ਤੁਸੀਂ ਏਸੀਆਂ ਥੱਲੇ ਲੈ ਰਹੇ ਹੋ, ਫਿਰ ਆਪਾਂ ਕਿਤੇ ਨਾ ਲੈਣ ਨਾ ਦਿਆਂਗੇ। ਤੇ ਫਿਰ ਉਹਨਾਂ ਨੇ ਜਿਹੜਾ ਦੂਜੇ ਦਿਨ ਆ ਕੇ ਉਸ ਸ਼ਵ ਨੂੰ ਕੱਢਿਆ। ਇਹ ਹਾਲਾਤ ਹੋ ਗਏ ਨੇ ਕਿ ਮਤਲਬ ਇਹ ਸਰਕਾਰਾਂ ਦੇ, ਮਤਲਬ ਪ੍ਰਸ਼ਾਸਨ ਦੇ, ਕਿ ਜੇ ਤੁਸੀਂ ਵੱਡੀਆਂ ਵੱਡੀਆਂ ਤਨਖਾਹਾਂ ਸਰਕਾਰ ਕੋਲ ਲੈ ਰਹੇ ਹੋ, ਨਹਿਰ ਮਹਿਕਮੇ ਦੇ ਵਿੱਚ ਲੱਗੇ ਹੋ, ਰੋਡ ਮਹਿਕਮੇ ਦੇ ਵਿੱਚ ਲੱਗੇ ਹੋ, ਫਿਰ ਜ਼ਮੀਨੀ ਪੱਧਰ ਤੇ ਆ ਕੇ ਵੀ ਤੁਹਾਡਾ ਕੰਮ ਜਿਹੜਾ ਉਹ ਹੋਣਾ ਚਾਹੀਦਾ ਔਰ ਤੁਹਾਨੂੰ ਦੇਖਣਾ ਚਾਹੀਦਾ ਇਹ ਚੀਜ਼।
ਠਾਕੁਰ ਜੀ, ਇਹ ਲੋਕ ਇਹ ਨਹੀਂ ਸੋਚਦੇ ਵੀ ਇਹਨਾਂ ਦੇ ਬੱਚਿਆਂ ਨੇ ਵੀ ਇੱਥੋਂ ਨਿਕਲਣਾ ਵਾ, ਹੈ ਨਾ? ਹਾਦਸਾ ਕਿਸੇ ਨਾਲ ਵੀ ਹੋ ਸਕਦਾ ਭਾਜੀ।
ਮੈਂ ਐਸਡੀਓ ਸਾਹਿਬ ਨੂੰ ਇਹੀ ਗੱਲ ਕਹੀ ਹੈ, ਮੈਂ ਕਿਹਾ ਤੁਸੀਂ ਸਾਡੀ ਤਰਫ ਤੇ ਆ ਕੇ ਇੱਕ ਵਾਰੀ ਖੜ੍ਹ ਕੇ ਦੇਖੋ। ਬਿਲਕੁਲ। ਤੁਸੀਂ ਇੱਕ ਚੀਜ਼ ਆ ਕੇ ਵੇਖੋ ਕਿ ਇਹ ਰੋਡ ਹੈਵੀ ਟਿੱਪਰ ਲੰਘਣ ਯੋਗ ਹੈਗਾ?
ਬਿਲਕੁਲ।
ਇਹ ਰੋਡ ਦੇ ਉੱਤੇ ਲੋਕਾਂ ਦੇ ਛੋਟੇ ਛੋਟੇ ਬੱਚੇ ਸਕੂਲ ਨੂੰ ਜਾਣੇ, ਛੋਟੇ ਛੋਟੇ ਬੱਚੇ ਜਿਹੜੇ ਮਤਲਬ ਜਿਹੜੇ ਆ ਉਹ ਇਹੋ ਜਿਹੇ ਰੋਡ ਤੋਂ ਪਾਸ ਹੋਣੇ ਆ ਕਾਲਜ, ਔਰ ਕਿਸਾਨਾਂ ਦਾ ਵੱਡੇ ਪੱਧਰ ਤੇ ਕੰਮ ਹੈ ਰੋਡ ਤੋਂ, ਕਿਉਂਕਿ ਮੰਡੀਆਂ ਇੱਧਰਲੀ ਸਾਈਡ ਚੜੋਲੀ ਦੇ ਉੱਤੇ ਜਿਹੜੀ ਮੰਡੀਆਂ ਬਣੀਆਂ ਹੋਈਆਂ, ਔਰ ਜਿਹੜੇ ਉੱਧਰ ਦੇ ਲੋਕ ਸ਼ਹਿਰ ਨੂੰ ਮੰਡੀਆਂ ਤੇ ਜਾਣੇ ਆ, ਉਹ ਵੀ ਇੱਥੋਂ ਜਾਣੀ ਆ।
ਔਰ ਮੇਨ ਲਿੰਕ ਹੈ ਜੀ ਇਹ।
ਇਹ ਮੇਨ ਲਿੰਕ ਹੀ ਇਹੀ ਹੈ। ਔਰ ਮੇਨ ਲਿੰਕ ਨੂੰ ਵੇਖੋ ਕਿ ਇਹ ਕਿਹੜੀ ਸਦੀ 'ਚ ਆਪਾਂ ਰਹਿ ਰਹੇ ਹਾਂ।
ਬਿਲਕੁਲ, ਬਿਲਕੁਲ।
ਜੇ ਇੱਕ ਆਪਾਂ ਰੋਡ ਨਹੀਂ ਇੱਕ ਇੱਥੋਂ ਬਣਾ ਸਕਦੇ ਜਾਂ ਇੱਕ ਪੁਲ ਚੰਗਾ ਨਹੀਂ ਆਪਾਂ ਤਿਆਰ ਕਰਕੇ ਲੋਕਾਂ ਦੇ ਹਵਾਲੇ ਕਰ ਸਕਦੇ, ਤਾਂ ਫਿਰ ਸਾਡਾ ਇਹੋ ਜਿਹੇ ਠੇਕੇਦਾਰਾਂ ਦਾ ਫਾਇਦਾ ਕੀ ਹੈ, ਮਤਲਬ ਟੈਂਡਰ ਦੇਣ ਦਾ?
ਗੱਲਾਂ ਅਸੀਂ ਚੰਦਰਮਾ ਦੀਆਂ ਕਰਦੇ ਹਾਂ, ਪਰ ਹਾਲਾਤ ਅੱਜ
ਹਾਲਾਤ ਤੁਹਾਡੇ ਸਾਹਮਣੇ ਆ। ਮੈਂ ਤਾਂ ਕਹਿੰਦਾ ਪੱਤਰਕਾਰ ਸਾਹਿਬ, ਤੁਸੀਂ ਦੇਖੋ ਤੇ ਸਹੀ ਇੱਕ ਵਾਰੀ ਹਾਲਾਤ ਜਾ ਕੇ। ਬਿਲਕੁਲ, ਇਹ ਐਂਗਲ ਸਾਰੇ ਟੁੱਟੇ ਹੋਏ ਸੀਗੇ। ਇਹ ਜਦੋਂ ਅਸੀਂ ਅਪੀਲ ਕੀਤੀ ਹੈ ਤੇ ਐਸਡੀਐਮ ਸਾਹਿਬ ਆਪ ਆਏ ਆ, ਐਸਡੀਐਮ ਸਾਹਿਬ ਨੇ ਆ ਕੇ ਦੋ ਐਂਗਲ ਜਿਹੜੇ ਟੁੱਟੇ ਹੋਏ ਸੀਗੇ ਉਹਨਾਂ ਨੂੰ ਜਿਹੜਾ ਬੰਨ੍ਹਿਆ ਤੇ ਐਂਗਲ ਜਿਹੜੇ ਸਿੱਧੇ ਕਰਵਾਏ ਆ। ਮਤਲਬ ਇਹ ਚੀਜ਼ ਹੈ ਵਾ।
ਹੈ ਵੀ ਹੁਣ ਕੱਲ੍ਹ 12 ਵਜੇ ਤੱਕ ਹੋਏਗਾ ਜੀ?
ਸਾਨੂੰ ਉਮੀਦ ਹੈ ਕਿ ਜੋ ਸਾਨੂੰ ਆਸ਼ਵਾਸਨ ਦਿੱਤਾ, ਕੱਲ੍ਹ 12 ਵਜੇ ਤੱਕ ਸਾਡਾ ਆਸ਼ਵਾਸਨ ਜਿਹੜਾ ਪੂਰਾ ਹੋ ਜੇ ਨਹੀਂ ਹੱਲ ਹੁੰਦਾ, ਪੱਤਰਕਾਰ ਸਾਹਿਬ ਤੁਸੀਂ ਵੀ ਇੱਥੇ ਹੋ, ਆਪਾਂ ਡਟ ਕੇ ਇਹਦਾ ਫਿਰ ਵੱਡੇ ਲੈਵਲ ਦੇ ਉੱਤੇ ਕਰਾਂਗੇ, ਵਿਰੋਧ ਕਰਾਂਗੇ ਔਰ ਆਪਾਂ ਫਿਰ ਕਿਸੇ ਦੀ ਨਹੀਂ ਸੁਣਾਂਗੇ।
ਨਹੀਂ ਹੱਲ ਹੁੰਦਾ ਤੇ ਫਿਰ?
ਫਿਰ ਚਾਹੇ ਜੋ ਕੁਝ ਹੋਣਾ ਹੋਵੇ, ਸਾਡੇ ਵੱਸ ਦੇ, ਸਾਡੀ ਟੀਮ ਕੋਲ ਹੋਣਾ ਹੋਏਗਾ, ਫਿਰ ਸਾਡੀ ਟੀਮ ਜਿਹੜੀ ਹੈ ਉੱਤੇ ਪੂਰਾ ਉਤਰ ਕੇ ਉਹ ਕੰਮ ਜਿਹੜਾ ਉਹ ਕਰੇਗੀ।
ਬਿਲਕੁਲ ਜੀ, ਧੰਨਵਾਦ।
ਕਿਉਂਕਿ ਇਹੋ ਜਿਹੇ ਠੇਕੇਦਾਰ, ਚੋਰ ਠੇਕੇਦਾਰ ਆਪਾਂ ਜਿਹੜੇ ਆ, ਇਹਨਾਂ ਦੇ ਉੱਤੇ ਨਕੇਲ ਪਾਣੀ ਔਰ ਇਹਨਾਂ ਨੂੰ ਠੇਕਾ ਦੇਣਾ ਉਹ ਬੰਦ ਕਰਨਾ ਚਾਹੀਦਾ।
ਬਿਲਕੁਲ, ਬਿਲਕੁਲ, ਕਿਤੇ ਨਾ ਕਿਤੇ ਬਲੈਕ ਲਿਸਟ ਹੋਣੇ ਜ਼ਰੂਰੀ ਨੇ ਜੀ। ਔਰ ਸ਼ਿਵਮ ਠਾਕੁਰ ਔਰ ਇਹਨਾਂ ਦੀ ਟੀਮ ਨੇ ਜਿਹੜਾ ਵਾ ਜੀ ਲਗਾਤਾਰ ਸੰਘਰਸ਼ ਕੀਤਾ ਵਾ ਔਰ ਉਹ ਸੰਘਰਸ਼ ਨੂੰ ਬੂਰ ਵੀ ਪਏਗਾ ਜ਼ਰੂਰ, ਕਿਉਂਕਿ ਕੱਲ੍ਹ 12 ਵਜੇ ਦਾ ਟਾਈਮ ਦਿੱਤਾ ਗਿਆ ਵਾ ਜੀ। ਸਾਨੂੰ ਵੀ ਉਮੀਦ ਆ ਵੀ ਜ਼ਰੂਰ ਪ੍ਰਸ਼ਾਸਨ ਹਰਕਤ 'ਚ ਆਏਗਾ ਔਰ ਇਹ ਕੰਮ ਜਿਹੜਾ ਵਾ ਸੁਚਾਰੂ ਤਰੀਕੇ ਨਾਲ ਕੀਤਾ ਜਾਏਗਾ। ਸੋ ਅੱਜ ਹਾਲਾਤ ਜਿਹੜੇ ਆ ਤੁਹਾਡੇ ਨਾਲ ਸਾਂਝੇ ਅਸੀਂ ਕੀਤੇ ਆ ਜੀ ਇਸ ਪੁਲ ਦੇ। ਅਸੀਂ ਪਹਿਲਾਂ ਵੀ ਲਗਾਤਾਰ ਖਬਰਾਂ ਇਹਦੀਆਂ ਜਿਹੜੀਆਂ ਪ੍ਰਕਾਸ਼ਿਤ ਕੀਤੀਆਂ ਵਾ ਔਰ ਗਰਾਊਂਡ ਲੈਵਲ ਤੇ ਆ ਕੇ ਤੁਹਾਨੂੰ ਦੱਸਿਆ ਸੀ ਵੀ ਇਹਦੇ ਹਾਲਾਤ ਕੀ ਨੇ। ਸੋ ਇਹ ਟੀਮ ਜਿਹੜੀ ਹੈ ਜੀ ਲਗਾਤਾਰ ਸੰਘਰਸ਼ ਕਰ ਰਹੀ ਹੈ ਔਰ ਉਮੀਦ ਵੀ ਕਰਾਂਗੇ ਵੀ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਵਾ ਜੀ ਇਹਦੇ ਹਾਲਾਤ ਜਿਹੜੇ ਪੁਲ ਦੇ ਕੁਝ ਹੋਰ ਵੀ ਸਾਨੂੰ ਚੰਗੇ ਦੇਖਣ ਨੂੰ ਮਿਲਣਗੇ ਜੀ। ਸੋ ਦੀਨਾਨਗਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।